ਟੈਲੀਫੋਨ ਦੀ ਕਾਢ ਅਠਾਰਾਂ ਸੌ ਛਿਹੱਤਰ ਦੇ ਵਿੱਚ ਹੋਈ ਸੀ। ਲਗਭਗ ਸੌ ਸਾਲ ਬਾਅਦ ਉੱਨੀ ਸੌ ਤਿਹੱਤਰ ਦੇ ਵਿੱਚ ਦੁਨੀਆ ਦਾ ਪਹਿਲਾ ਮੋਬਾਈਲ ਫੋਨ ਬਣਾਇਆ ਗਿਆ। ਉਸ ਤੋਂ ਬਾਅਦ ਮੋਬਾਈਲ ਫੋਨ ਇੱਕ smartphone ਦੇ ਵਿੱਚ ਬਦਲ ਗਿਆ। ਜੇਕਰ ਅੱਜ ਦੀ ਗੱਲ ਕਰੀਏ ਤਾਂ ਲਗਭਗ ਨੌਂ ਅਰਬ ਮੋਬਾਈਲ ਫੋਨ ਹਨ, ਜੋ ਕਿ ਵਿਸ਼ਵ ਦੀ ਕੁੱਲ ਆਬਾਦੀ ਤੋਂ ਵੀ ਵੱਧ ਹਨ। ਕੀ smartphone ਹਮੇਸ਼ਾ ਵਰਤੋਂ ਦੇ ਵਿੱਚ ਰਹਿਣਗੇ ਜਾਂ ਕੋਈ ਨਵੀਂ ਤਕਨੀਕ ਉਹਨਾਂ ਦੀ ਥਾਂ ਲੈ ਲਵੇਗੀ? ਆਓ ਜਾਣਦੇ ਹਾਂ smartphone ਦਾ ਭਵਿੱਖ ਕੀ ਹੈ ਅਤੇ smartphone ਨੂੰ ਕਿਸ ਚੀਜ਼ ਦੇ ਨਾਲ ਬਦਲਿਆ ਜਾ ਸਕਦਾ ਹੈ। ਦੁਨੀਆ ਦਾ ਪਹਿਲਾ smartphone ਸਾਲ ਉੱਨੀ ਸੌ ਤਰਾਨਵੇਂ ਦੇ ਵਿੱਚ ਬਣਾਇਆ ਗਿਆ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਦੁਨੀਆ 'ਚ smartphone ਦੀ ਕ੍ਰਾਂਤੀ ਆਈ ਹੈ। ਕੰਪਨੀਆਂ ਨੇ smartphone ਬਣਾਉਣ 'ਚ ਹੱਥ ਅਜਮਾਇਆ ਹੈ। ਉਹਨਾਂ ਦੀ ਤਕਨੀਕ ਵਿੱਚ ਲਗਾਤਾਰ ਸੁਧਾਰ ਅਤੇ ਬਦਲਾਅ ਹੋ ਰਹੇ ਹਨ। ਭਵਿੱਖ ਬਾਰੇ ਕਦੇ ਵੀ ਕੁਝ ਨਹੀਂ ਸਹੀ ਕਿਹਾ ਜਾ ਸਕਦਾ, ਇਸ ਦਾ ਅੰਦਾਜ਼ਾ ਹੀ ਲਗਾਇਆ ਜਾ ਸਕਦਾ ਹੈ। ਜਿਵੇਂ ਕਿ ਲੋਕ ਅਨੁਮਾਨ ਲਗਾਉਂਦੇ ਹਨ ਕਿ ਇੱਕ ਦਿਨ ਦੁਨੀਆ ਵੀ ਖਤਮ ਹੋ ਜਾਵੇਗੀ, ਹਾਲਾਂਕਿ ਕੋਈ ਨਹੀਂ ਜਾਣਦਾ ਕਿ ਕਦੋਂ ਹੋਵੇਗਾ। ਇਸ ਤਰ੍ਹਾਂ ਲੋਕਾਂ ਦੇ ਦਿਮਾਗ 'ਚ ਇਹ ਸਵਾਲ ਆਉਂਦਾ ਹੈ ਕਿ ਕੀ smartphone ਵੀ ਹਮੇਸ਼ਾ ਲਈ ਅਲੋਪ ਹੋ ਜਾਣਗੇ? ਇਸ ਲਈ ਇਸ ਦੇ ਜਵਾਬ ਬਾਰੇ ਯਕੀਨ ਨਾਲ ਕੁਝ ਵੀ ਨਹੀਂ ਕਿਹਾ ਜਾ ਸਕਦਾ। ਵਿਗਿਆਨ ਅਤੇ ਟੈਕਨੋਲੋਜੀ ਨੇ ਸੰਸਾਰ ਵਿੱਚ ਲਗਾਤਾਰ ਚੀਜ਼ਾਂ ਨੂੰ ਬਦਲਿਆ ਹੈ। ਵਿਗਿਆਨ ਨਾਲ ਜੁੜੀਆਂ ਸਾਰੀਆਂ ਚੀਜ਼ਾਂ ਲਗਾਤਾਰ ਬਦਲ ਰਹੀਆਂ ਹਨ। ਪਹਿਲਾਂ ਮੋਬਾਈਲ ਫੋਨ ਸਿਰਫ ਕੀਪੈਡ ਫੋਨ ਹੁੰਦੇ ਸਨ। ਉਸ ਤੋਂ ਬਾਅਦ ਸਮਾਰਟ ਬਣੇ ਅਤੇ ਮੋਬਾਈਲ ਫੋਨਾਂ ਦੇ ਵਿੱਚ ਇੰਨੀ ਤਕਨੀਕ ਆ ਗਈ ਕਿ ਇਹਨਾਂ ਨਾਲ ਕਈ ਔਖੇ ਕੰਮ ਆਸਾਨੀ ਨਾਲ ਕੀਤੇ ਜਾ ਸਕਦੇ ਹਨ। ਅਸਲ ਵਿੱਚ ਇਸ ਤੱਥ ਦੇ ਵਿੱਚ ਕੋਈ ਸੱਚਾਈ ਨਹੀਂ ਜਾਪਦੀ ਕਿ smartphone ਖਤਮ ਹੋ ਜਾਣਗੇ, ਪਰ ਭਾਵੇਂ ਭਵਿੱਖ ਵਿੱਚ smartphone ਅਲੋਪ ਹੋ ਸਕਦੇ ਹਨ। ਇਸ ਲਈ ਟੈਕਨੋਲੋਜੀ ਉਹਨਾਂ ਦੀ ਥਾਂ smartphone ਵਰਗੀਆਂ ਕਈ ਹੋਰ ਚੀਜ਼ਾਂ ਦੀ ਵਰਤੋਂ ਕਰ ਸਕਦੀ ਹੈ, ਭਾਵੇਂ ਕਿ ਉਹ ਹੋਲੋਗ੍ਰਾਫੀ ਡਿਸਪਲੇ ਹੋਵੇ ਜਾਂ ਵੀ ਕੋਈ ਵੀ ਪਹਿਨਣ ਯੋਗ ਯੰਤਰ, ਜਿਵੇਂ ਕਿ ਇੱਕ ਸਮਾਰਟ ਵਾਚ ਜਾਂ ਦਿਮਾਗੀ ਕੰਪਿਊਟਰ ਇੰਟਰਫੇਸ। ਇਹ ਸਾਰੀਆਂ ਚੀਜ਼ਾਂ ਆਸਾਨੀ ਨਾਲ smartphone ਨੂੰ ਬਦਲ ਸਕਦੀਆਂ ਹਨ।